ਸਾਬਕਾ ADGP ਗੁਰਿੰਦਰ ਸਿੰਘ ਢਿੱਲੋਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ, ਅਸਤੀਫਾ ਮਨਜ਼ੂਰ ਹੋ ਗਿਆ ਔਰ ਉਸੇ ਅਸਤੀਫੇ ਦੇ ਮੱਦੇਨਜ਼ਰ ਅਚਾਨਕ ਚਰਚਾਵਾਂ ਚੱਲ ਗਈਆਂ ਕਿ ਆਪਣੀ ਰਿਟਾਇਰਮੈਂਟ ਦੇ ਨਿਰਧਾਰਤ ਸਮੇਂ ਤੋਂ ਪਹਿਲਾਂ ਜੇ ਰਿਟਾਇਰਮੈਂਟ ਲੈ ਲਈ ਗਈ ਹੈ ਤੇ ਉਹਦਾ ਇੱਕੋ ਇੱਕ ਕਾਰਨ ਹੋ ਸਕਦਾ ਹੈ ਕਿ ਸਿਆਸੀ ਰੁਝਾਨ ਗੁਰਿੰਦਰ ਸਿੰਘ ਢਿੱਲੋਂ ਦੇ ਹੋਣ। ADGP ਰੈਂਕ ਦੇ ਉੱਤੇ ਰਹਿ ਚੁੱਕੇ ਨੇ, ਆਈਏਐਸ ਅਫਸਰ ਨੇ ਔਰ ਉਹਨਾਂ ਨੇ ਅਚਾਨਕ ਕਿਉਂ ਅਸਤੀਫਾ ਲੈ ਲਿਆ, ਕਿਉਂ ਰਿਟਾਇਰਮੈਂਟ ਲੈ ਲਈ ਅਚਾਨਕ, ਕਿਉਂ ਆਪਣੇ ਆਪ ਨੂੰ ਸੇਵਾ ਮੁਕਤ ਕਰਨ ਦੇ ਲਈ ਅਰਜ਼ੀ ਪਾ ਦਿੱਤੀ ਗਈ? ਸੇਵਾ ਮੁਕਤ ਖੈਰ ਹੋ ਵੀ ਗਏ। ਇਸ ਕਰਕੇ ਇੱਧਰ ਵੱਲ ਨੂੰ ਇਸ਼ਾਰਾ ਜਾਂਦਾ ਹੈ ਕਿਉਂਕਿ ਲੋਕ ਸਭਾ ਚੋਣਾਂ ਦਾ ਮਾਹੌਲ ਹੈ ਔਰ ਚੋਣਾਂ ਦੇ ਸਮੇਂ ਦੇ ਵਿੱਚ ਜੇ ਆਪਣੀ ਰਿਟਾਇਰਮੈਂਟ ਤੋਂ ਪਹਿਲਾਂ ਕੋਈ ਅਫਸਰ ਰਿਟਾਇਰਮੈਂਟ ਲੈ ਲਵੇ ਤਾਂ ਸੁਭਾਵਿਕ ਹੈ ਕਿ ਇਸ ਗੱਲ ਵੱਲ ਧਿਆਨ ਜਾਵੇ ਕਿ ਚੋਣਾਂ ਵੱਲ ਦਾ ਰੁਝਾਨ ਹੋ ਸਕਦਾ, ਜਿਵੇਂ ਕਿ ਬੀਬੀ ਪਰਮਪਾਲ ਕੌਰ ਸਿੱਧੂ ਨੇ ਕੀਤਾ। ਆਪਣੀ ਨਿਰਧਾਰਿਤ ਟੈਨਿਓਰ ਨੂੰ ਪੂਰਾ ਕਰਨ ਤੋਂ ਪਹਿਲਾਂ ਹੀ, ਕੁਝ ਮਹੀਨੇ ਪਹਿਲਾਂ ਹੀ, ਜਿਹੜਾ ਟੈਨਿਓਰ ਉਹਨਾਂ ਦਾ ਅਕਤੂਬਰ ਮਹੀਨੇ ਦੇ ਵਿੱਚ ਖਤਮ ਹੋਣਾ ਸੀ, ਉਸ ਤੋਂ ਪਹਿਲਾਂ ਹੀ ਰਿਟਾਇਰਮੈਂਟ ਲੈ ਲਈ ਗਈ। ਕਈ ਮਹੀਨੇ ਪਹਿਲਾਂ ਰਿਟਾਇਰਮੈਂਟ ਲੈ ਕੇ ਹੁਣ ਉਹ ਬੀਜੇਪੀ ਦੇ ਉਮੀਦਵਾਰ ਨੇ ਔਰ ਬੀਜੇਪੀ ਦੇ ਵੱਲੋਂ ਚੋਣ ਲੜ ਰਹੇ ਨੇ। ਬਠਿੰਡਾ ਕਨਸਟੀਟੂਐਂਸੀ ਜਿਹੜੀ ਹੈਗੀ ਉਹਨਾਂ ਦੀ ਲੋਕ ਸਭਾ ਕਨਸਟੀਟੂਐਂਸੀ ਹੈ, ਉੱਥੋਂ ਚੋਣ ਲੜ ਰਹੇ ਨੇ ਔਰ ਉਸੇ ਲੀਹੀ ਦੇ ਉੱਤੇ ਹੁਣ ਇੱਧਰ ਵੱਲ ਵੀ ਵਿਚਾਰਿਆ ਜਾ ਰਿਹਾ, ਜਿਵੇਂ ਕਿ ADGP ਗੁਰਿੰਦਰ ਸਿੰਘ ਢਿੱਲੋਂ ਬਾਬਤ ਵਿਚਾਰਿਆ ਜਾ ਰਿਹਾ ਹੈ, ਕਿਉਂਕਿ ADGP ਗੁਰਿੰਦਰ ਸਿੰਘ ਢਿੱਲੋਂ, ਸਾਬਕਾ ADGP ਜਿਹੜੇ ਨੇ, ਉਹਨਾਂ ਦੀ ਨੇੜਤਾ ਜਿਹੜੀ ਆ ਉਹ ਕਾਂਗਰਸ ਪਾਰਟੀ ਨਾਲ ਖਾਸੀ ਹੈ। ਆਪ ਵੀ ਕਈ ਵਾਰ ਕਹਿ ਚੁੱਕੇ ਨੇ ਔਰ ਉੱਦਾਂ ਵੀ ਰਾਹੁਲ ਗਾਂਧੀ ਦੇ ਨਜ਼ਦੀਕ ਵੇਖੇ ਗਏ ਨੇ। ਰਾਹੁਲ ਗਾਂਧੀ ਦੇ ਨਜ਼ਦੀਕ ਵੀ ਉਦੋਂ ਹਰਮੰਦਰ ਸਾਹਿਬ ਜਦੋਂ ਰਾਹੁਲ ਗਾਂਧੀ ਆਉਂਦੇ ਨੇ ਉਦੋਂ ਵੇਖੇ ਗਏ ਨੇ ਗੁਰਿੰਦਰ ਸਿੰਘ ਢਿੱਲੋਂ। ਕਾਂਗਰਸ ਪਾਰਟੀ ਜੁਆਇਨ ਕਰ ਸਕਦੇ ਨੇ, ਇਹਦੀਆਂ ਚਰਚਾਵਾਂ ਚੱਲ ਰਹੀਆਂ ਸੀ। ਆਖਰਕਾਰ ਕਾਂਗਰਸ ਪਾਰਟੀ ਤਾਂ ਜੁਆਇਨ ਹੋ ਗਈ, ਪਰ ਉਸ ਤੋਂ ਬਾਅਦ ਕੀ ਟਿਕਟ ਦਿੱਤੀ ਜਾਵੇਗੀ ਕਾਂਗਰਸ ਪਾਰਟੀ ਦੇ ਵਿੱਚ, ਇਹਦੀਆਂ ਚਰਚਾਵਾਂ ਹੁਣ ਚੱਲ ਰਹੀਆਂ ਸੀ, ਕਿਉਂਕਿ ਫਿਰੋਜ਼ਪੁਰ ਸੀਟ ਅਜੇ ਤੱਕ ਅਨਾਉਂਸ ਨਹੀਂ ਕੀਤੀ ਗਈ। ਫਿਰੋਜ਼ਪੁਰ ਸੀਟ ਤੋਂ ਉਮੀਦਵਾਰ ਜਿਹੜਾ ਉਹ ਅਜੇ ਤੱਕ ਅਨਾਉਂਸ ਨਹੀਂ ਕੀਤਾ ਗਿਆ ਕਾਂਗਰਸ ਪਾਰਟੀ ਵੱਲੋਂ। ਇੱਥੇ ਇਹ ਕਿਆਸ ਰਹੀਆਂ ਸੀ ਕਿ ਕੀ ਫਿਰੋਜ਼ਪੁਰ ਸੀਟ ਤੋਂ ਸਾਬਕਾ ADGP ਗੁਰਿੰਦਰ ਢਿੱਲੋਂ ਨੂੰ ਉਮੀਦਵਾਰੀ ਸੌਂਪੀ ਜਾ ਸਕਦੀ ਹੈ ਕਿ ਨਹੀਂ, ਜਿਹਦੇ ਉੱਤੇ ਕਾਂਗਰਸ ਪਾਰਟੀ ਨੇ ਸਾਫ਼ ਪ੍ਰਮਾਣ ਦੇ ਦਿੱਤਾ ਕਿ ਇਸ ਤਰ੍ਹਾਂ ਦਾ ਕੋਈ ਪਲਾਨ ਨਹੀਂ ਹੈ। ਪਰ ਇਸ ਤਰ੍ਹਾਂ ਕਿਉਂ ਸੋਚਿਆ ਜਾ ਰਿਹਾ, ਕਿਉਂ ਇੱਦਾਂ ਦੀਆਂ ਟਿੱਪਣੀਆਂ ਸਾਹਮਣੇ ਆ ਰਹੀਆਂ ਨੇ, ਇੱਥੇ ਇਹ ਵਿਚਾਰਨਾ ਜ਼ਰੂਰੀ ਹੈ। ਔਰ ਖਾਸ ਕਰਕੇ ਉਦੋਂ ਜਦੋਂ ਪ੍ਰੀ ਰਿਟਾਇਰਮੈਂਟ ਲੈ ਲਈ ਔਰ ਉਸ ਉੱਤੇ ਸੀਐਮ ਭਗਵੰਤ ਮਾਨ ਦੇ ਵੱਲੋਂ ਉਸ ਨੂੰ ਮਨਜ਼ੂਰ ਵੀ ਕਰ ਲਿਆ ਗਿਆ। ਹਾਲਾਂਕਿ ਬੀਬੀ ਪਰਮਪਾਲ ਕੌਰ ਸਿੱਧੂ ਦੇ ਵੇਲੇ ਇਹ ਮਨਜ਼ੂਰੀ ਜਿਹੜੀ ਹੈ ਦੇਣ ਲੱਗੇ ਸੀਐਮ ਭਗਵੰਤ ਮਾਨ ਨੇ ਖਾਸੀਆਂ ਟਿੱਚਰਾਂ ਕੀਤੀਆਂ ਸੀ ਔਰ ਅਜੇ ਤੱਕ ਉਹ ਮਾਮਲਾ ਇਸੇ ਤਰ੍ਹਾਂ ਸੁਰਖੀਆਂ ਦਾ ਹਿੱਸਾ ਬਣਦਾ ਰਿਹਾ। ਖੈਰ, ਜਦੋਂ ਹੁਣ ਇਹ ਮਾਮਲਾ ਸਾਹਮਣੇ ਆਇਆ, ਗੁਰਿੰਦਰ ਢਿੱਲੋਂ ਵਾਲਾ ਮਾਮਲਾ ਸਾਹਮਣੇ ਆਇਆ, ਉਸ ਦੇ ਵਿੱਚ ਹੁਣ ਕਿਆਸ ਰਾਈਆਂ ਇਹ ਨੇ ਕਿ ਰਾਸ਼ਟਰੀ ਪੱਧਰ ਦੇ ਉੱਤੇ ਤਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਜਿਹੜਾ ਰੁਝਾਨ ਹੈ ਉਹ ਬੜਾ ਰਲਵਾਂ ਮਿਲਵਾਂ ਆ। I N D I A ਗੱਠਜੋੜ ਜਿਹੜਾ ਹੈਗਾ ਉਸ ਦੇ ਆਧਾਰ ਦੇ ਉੱਤੇ ਦੋਵੇਂ ਪਾਰਟੀਆਂ ਰਲ ਕੇ ਚੋਣ ਲੜ ਰਹੀਆਂ ਨੇ ਇਸ ਵਾਰ, ਤੇ ਨਿਰਧਾਰਿਤ ਤੌਰ ਦੇ ਉੱਤੇ ਸੀਐਮ ਭਗਵੰਤ ਮਾਨ ਨੇ ਵੀ ਕਾਂਗਰਸ ਪਾਰਟੀ ਦੇ ਵਿੱਚ ਜੁਆਇਨ ਹੋਣ ਤੋਂ ਪਹਿਲਾਂ ਉਹਨਾਂ ਦਾ ਅਸਤੀਫਾ ਜਿਹੜਾ ਉਹ ਮਨਜ਼ੂਰ ਕਰ ਲਿਆ ਹੋਵੇਗਾ। ਇਹ ਗੱਲਾਂ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਨੇ ਕਿਉਂਕਿ ADGP ਗੁਰਿੰਦਰ ਢਿੱਲੋਂ ਕਾਂਗਰਸ ਵੱਲ ਰੁਝਾਨ ਰੱਖਦੇ ਨੇ ਔਰ ਇਸੇ ਵਾਸਤੇ ਸ਼ਾਇਦ ਸੀਐਮ ਭਗਵੰਤ ਮਾਨ ਵੀ ਮੰਨ ਗਏ ਹੁਣ ਕਿ ਕਾਂਗਰਸ ਪਾਰਟੀ ਤਾਂ ਇਸ ਵੇਲੇ ਖੈਰ ਆਪਣੀ ਹੀ ਪਾਰਟੀ ਹੈ, ਹੋ ਸਕਦਾ ਕਿ ਇਸੇ ਕਰਕੇ ਇਹ ਮਨਜ਼ੂਰੀ ਜਿਹੜੀ ਆ ਉਹ ਦੇ ਦਿੱਤੀ ਗਈ। ਹਾਲਾਂਕਿ ਜਦੋਂ ਸੀਟ ਦੇਣ ਦੀ ਗੱਲ ਸਾਹਮਣੇ ਆਵੇ ਉਦੋਂ ਜ਼ਰੂਰ ਇਹ ਗੱਲ ਔਨ ਰਿਕਾਰਡ ਸਾਹਮਣੇ ਆ ਚੁੱਕੀ ਹੈ ਕਿ ਸੀਟ ਜਿਹੜੀ ਹੈ ਉਹ ADGP ਗੁਰਿੰਦਰ ਢਿੱਲੋਂ ਨੂੰ ਨਹੀਂ ਦਿੱਤੀ ਜਾਵੇਗੀ। ਇਹਦੇ ਉੱਤੇ ਸੀਨੀਅਰ ਲੀਡਰਾਂ ਨੇ ਸਾਫ਼ ਤੌਰ ਤੇ ਸਪਸ਼ਟੀਕਰਨ ਦੇ ਦਿੱਤਾ। ਅਜੇ ਤੱਕ ਕਿਆਸ ਰਹੀਆਂ ਸੀ ਕਿ ਫਿਰੋਜ਼ਪੁਰ ਦੀ ਜਿਹੜੀ ਸੱਖਣੀ ਸੀਟ ਹੈ, ਉੱਥੋਂ ਸ਼ਾਇਦ ਕਾਂਗਰਸ ਜਿਹੜੀ ਹੈ ਉਹ ਐਲਾਨ ਸਕਦੀ ਹੈ ਉਮੀਦਵਾਰ ADGP ਗੁਰਿੰਦਰ ਢਿੱਲੋਂ ਨੂੰ, ਪਰ ਇਸ ਉੱਤੇ ਫਿਲਹਾਲ ਪੱਟੀ ਪੋਚ ਦਿੱਤੀ ਗਈ ਹੈ। ਫਿਲਹਾਲ ਜੋ ਕਿਆਸ ਰਹੀਆਂ ਚੱਲਦੀਆਂ ਪਈਆਂ ਨੇ, ਉਹਨਾਂ ਮੁਤਾਬਕ ADGP ਗੁਰਿੰਦਰ ਢਿੱਲੋਂ ਜਿਹੜੇ ਕਾਂਗਰਸ ਦੇ ਵਿੱਚ ਜਾ ਚੁੱਕੇ ਨੇ, ਪਰ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਜਾਵੇਗੀ। ਪਰ ਹੁਣ ਗੱਲ ਇਹ ਖੜਦੀ ਹੈ ਕਿ ਕਾਂਗਰਸ ਪਾਰਟੀ ਦੇ ਵਿੱਚ ਜਾਣ ਦਾ ਫਿਰ ਕੀ ਮਕਸਦ ਹੋਵੇਗਾ? ਸਿਰਫ ਐਮਪੀ ਦੀ ਸੀਟ ਲੈਣਾ ਹੀ ਮਕਸਦ ਨਹੀਂ ਹੋ ਸਕਦਾ। ਹੁਣ ADGP ਗੁਰਿੰਦਰ ਸਿੰਘ ਢਿੱਲੋਂ ਇੱਕ ADGP ਨੇ, ਆਈਏਐਸ ਰੈਂਕ ਦੇ ਅਫਸਰ ਰਹਿ ਚੁੱਕੇ ਨੇ, ਹੁਣ ਤਾਂ ਖੈਰ ਸਾਬਕਾ ਨੇ, ਪਰ ਰਾਹੁਲ ਗਾਂਧੀ ਨਾਲ ਉਹਨਾਂ ਦੀ ਨੇੜਤਾ ਜਿਹੜੀ ਹੈ ਉਹ ਜ਼ਰੂਰ ਉਹਨਾਂ ਨੂੰ ਰਾਹੁਲ ਗਾਂਧੀ ਤੇ ਪਾਰਟੀ ਦੀ ਹਾਈ ਕਮਾਂਡ ਦੇ ਨਜ਼ਦੀਕ ਲੈ ਜਾਵੇਗੀ। ਹੁਣ ਕਿਆਸ ਰਹੀਆਂ ਇਹ ਵੀ ਚੱਲ ਰਹੀਆਂ ਨੇ ਕਿ ADGP ਗੁਰਿੰਦਰ ਸਿੰਘ ਢਿੱਲੋਂ ਜਿਹੜੇ ਨੇ ਉਹ ਰਾਹੁਲ ਗਾਂਧੀ ਦੇ ਕਰੀਬੀ ਅਧਿਕਾਰੀ ਬਣ ਜਾਣ, ਉਹਨਾਂ ਦੀ ਸਿਕਿਉਰਿਟੀ ਦੇ ਪ੍ਰਮੁੱਖ ਬਣ ਜਾਣ ਔਰ ਉਸੇ ਆਧਾਰ ਦੇ ਉੱਤੇ ਉਹਨਾਂ ਦੇ ਨਾਲ ਵਿਚਰਨਾ ਸ਼ੁਰੂ ਕਰ ਦੇਣ, ਕਿਉਂਕਿ ਜਦੋਂ ਐਮਪੀ ਦੀ ਸੀਟ ਦੀ ਗੱਲ ਕਰੀਏ ਤੇ ਜ਼ਰੂਰ ਜਦੋਂ ਰਾਹੁਲ ਗਾਂਧੀ ਦੀ ਸਿਕਿਉਰਿਟੀ ਦੇ ਅਧਿਕਾਰੀ ਬਣ ਜਾਣ, ਰਾਹੁਲ ਗਾਂਧੀ ਦੇ ਨਾਲ ਉੱਠਣਾ ਬੈਠਣਾ ਹੋਵੇ, ਤਾਂ ਜ਼ਾਹਿਰ ਤੌਰ ਦੇ ਉੱਤੇ ਐਮਪੀ ਤੋਂ ਉੱਪਰਲਾ ਅਹੁਦਾ ਮੰਨਿਆ ਜਾ ਸਕਦਾ ਹੈ। ਐਮਪੀ ਤੋਂ ਜ਼ਿਆਦਾ ਪਾਵਰਸ ਜਿਹੜੀਆਂ ਨੇ ਉਹ ਅਧਿਕਾਰੀ, ਉਹ ਆਗੂ ਹੋਲਡ ਕਰੇਗਾ ਜਿਹੜਾ ਪਾਰਟੀ ਹਾਈ ਕਮਾਂਡ ਦੇ ਵਿੱਚ ਵਿਚਰਦਾ ਹੋਵੇ, ਜਿਹੜਾ ਦਿਨ ਰਾਤ ਉੱਥੇ ਵਿਚਰਦਾ ਹੋਵੇ। ਸੁਭਾਵਿਕ ਤੌਰ ਦੇ ਉੱਤੇ ADGP ਗੁਰਿੰਦਰ ਸਿੰਘ ਢਿੱਲੋਂ ਜਿਹੜੇ ਨੇ, ਉਹਨਾਂ ਦੀ ਰਾਹੁਲ ਗਾਂਧੀ ਨਾਲ ਨੇੜਤਾ ਜਿਹੜੀ ਹੈ ਉਹਨਾਂ ਨੂੰ ਹਾਈ ਕਮਾਂਡ ਦੇ ਵਿੱਚ ਜ਼ਰੂਰ ਜਾ ਕੇ ਬਿਠਾ ਸਕਦੀ ਹੈ, ਜਿਸ ਦੇ ਨਾਲ ਐਮਪੀ ਦੀ ਸੀਟ ਕਿਤੇ ਵੀ ਲਾਗੇ ਚਾਗੇ ਨਹੀਂ ਰਹਿ ਜਾਂਦੀ। ਫਿਰੋਜ਼ਪੁਰ ਸੀਟ ਤੋਂ ਐਮਪੀ ਜਿੱਤਦਾ ਕਾਂਗਰਸ ਦਾ, ਨਹੀਂ ਜਿੱਤਦਾ, ਇਹ ਬਾਅਦ ਦੀ ਗੱਲ ਰਹਿ ਜਾਂਦੀ ਹੈ, ਪਰ ਜਦੋਂ ADGP ਗੁਰਿੰਦਰ ਸਿੰਘ ਢਿੱਲੋਂ ਹਾਈ ਕਮਾਂਡ 'ਚ ਜਾ ਕੇ ਬੈਠਣਗੇ ਜਾਂ ਫਿਰ ਹਾਈ ਕਮਾਂਡ ਦੇ ਨਾਲ ਉਹਨਾਂ ਦਾ ਉੱਠਣਾ ਬੈਠਣਾ ਹੋਵੇਗਾ, ਉਹਨਾਂ ਉਹਨਾਂ ਨੂੰ ਕੋਈ ਸੀਟ ਜਿੱਤਣੀ ਨਹੀਂ ਪਵੇਗੀ ਆਪਣਾ ਰਸੂਖ ਕਾਇਮ ਕਰਨ ਦੇ ਵਾਸਤੇ, ਉਹਨਾਂ ਨੂੰ ਕਿਸੇ ਸੀਟ ਦੇ ਉੱਤੇ ਆਪਣਾ ਦਬਦਬਾ ਕਾਇਮ ਨਹੀਂ ਕਰਨਾ ਪਵੇਗਾ। ਇਸ ਇਸ ਪੱਖੋਂ ਉਹਨਾਂ ਨੂੰ ਸੌਖ ਹੋਵੇਗੀ। ਪਰ ਗੱਲ ਇੱਥੇ ਆ ਕੇ ਖੜਦੀ ਹੈ ਕਿ ਕਾਂਗਰਸ ਪਾਰਟੀ ਦੀ ਹਾਈ ਕਮਾਨ ਜਾਂ ਰਾਹੁਲ ਗਾਂਧੀ ਉਹਨਾਂ ਨੂੰ ਇਸ ਪੱਧਰ ਤੇ ਵੀ ਐਕਸੈਪਟ ਕਰਨਗੇ ਜਾਂ ਨਹੀਂ। ਦੂਜੀ ਵੱਡੀ ਗੱਲ ਕਿ ਕਾਂਗਰਸ ਪਾਰਟੀ ਦੇ ਜਿਹੜੇ ਪੰਜਾਬ ਦੇ ਸੀਨੀਅਰ ਲੀਡਰਸ ਨੇ, ਉਹ ਕੀ ADGP ਗੁਰਿੰਦਰ ਢਿੱਲੋਂ ਨੂੰ ਇੰਨੇ ਸੌਖੇ ਤਰੀਕੇ ਦੇ ਨਾਲ ਬੁਲੰਦੀਆਂ ਤੱਕ ਪਹੁੰਚਣ ਦੇਣਗੇ? ਇਹ ਆਪਣੇ ਆਪ 'ਚ ਇਹ ਵੀ ਵੱਡੇ ਸਵਾਲ ਖੜ੍ਹਦੇ ਨੇ। ਖੈਰ, ਇਹਦਾ ਕੀ ਜਵਾਬ ਹੈ ਆਉਂਦੇ ਸਮੇਂ ਤੱਕ ਕਲੀਅਰ ਹੋ ਜਾਵੇਗਾ। ਕਿਉਂ ਇਹ ਅਸਤੀਫਾ ਹੋਇਆ, ਕਿਸ ਵਾਸਤੇ ਅਸਤੀਫਾ ਲਿਆ ਗਿਆ, ਰਿਟਾਇਰਮੈਂਟ ਕਿਉਂ ਪਹਿਲਾਂ ਲੈ ਲਈ ਗਈ ਹੈ ਔਰ ਕਿਹੜੇ ਮਨਸੂਬੇ ਨੇ, ਇਹ ਆਉਂਦੇ ਕੁਝ ਦਿਨਾਂ ਦੇ ਵਿੱਚ ਕਲੀਅਰ ਹੋ ਸਕਦੇ ਨੇ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one India Punjabi.
Subscribe to One India channel and never miss an update.